ਵਿਧਾਨ ਸਭਾ ਹਲਕਾ ਪੱਛਮੀ ਦੇ ਅਧੀਨ ਆਉਂਦਾ ਇਲਾਕਾ ਪੰਨੂ ਚੌਂਕ ਵਿਖੇ ਖਾਲੀ ਪਲਾਟ ਵਿੱਚ ਕੂੜੇ ਦਾ ਢੇਰ ਪਿਆ ਹੋਇਆ ਹੈ। ਇਸ ਨਾਲ ਆਸ-ਪਾਸ ਦੇ ਰਹਿਣ ਵਾਲੇ ਲੋਕ ਅਤੇ ਦੁਕਾਨਦਾਰ ਪਰੇਸ਼ਾਨ ਹਨ। ਨਜ਼ਦੀਕ ਦੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਕੂੜੇ ਦੇ ਢੇਰ ਦੇ ਜ਼ਿੰਮੇਵਾਰ ਇਲਾਕਾ ਵਾਸੀ ਹਨ, ਜੋ ਖਾਲੀ ਪਲਾਟ ਦੇਖ ਕੇ ਕੂੜਾ ਸੁੱਟ ਦਿੰਦੇ ਹਨ, ਜਿਸ ਨਾਲ ਉਹਨਾਂ ਦੀ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਹੈ ਤੇ ਇਲਾਕੇ ਵਿੱਚ ਗੰਦਗੀ ਭਰਿਆ ਮਾਹੌਲ ਬਣਿਆ ਹੋਇਆ ਹੈ। ਉਹਨਾਂ ਆਖਿਆ ਕਿ ਇਸ ਵੱਲ ਨਗਰ ਨਿਗਮ ਦਾ ਕੋਈ ਧਿਆਨ ਨਹੀਂ ਹੈ, ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਇਲਾਕੇ ਵਿੱਚ ਭਿਆਨਕ ਬਿਮਾਰੀਆਂ ਨਾ ਫੈਲ ਸਕਣ।
ਇਹ ਜੀ ਪੰਨੂ ਚੌਂਕ ਢਪਈ ਪੈਂਦਾ ਜੀ, ਤੇ ਹਾਲਾਤ ਇਹਦੇ ਇਹ ਆ, ਵੇਖੋ ਇੰਨਾ ਗੰਦ ਪਾਇਆ ਜੀ। ਇੱਥੇ ਵਾਹਵਾ ਸ਼ਿਕਾਇਤਾਂ ਕੀਤੀਆਂ ਕਾਰਪੋਰੇਸ਼ਨ ਵਿੱਚ, ਕੋਈ ਚੁੱਕਦਾ ਹੀ ਨਹੀਂ ਆ। ਲਾਗੇ ਮੇਰੀ ਦੁਕਾਨਦਾਰੀ ਆ, ਦੁਕਾਨਦਾਰੀ ਬੜਾ ਫਰਕ ਪੈਂਦਾ ਜੇ ਲੋਕਾਂ ਨੂੰ ਕਹੀਏ, ਅਗਲੇ ਜਾਂ ਤੇ ਇੱਥੇ ਕੂੜਾ ਕਾੜਾ ਚੁੱਕੀ ਸੁੱਟੀ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ। Fastway ਵਾਲੇ ਨਿਊਜ਼ ਲਾਉਂਦੇ ਆ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਵੀ ਵਿਚਾਰੇ ਦੋ ਤਿੰਨ ਵਾਰੀ ਲਾ ਲਾ ਕੇ ਜਾਈ ਜਾਂਦੇ ਆ। ਗੰਦਗੀ ਭਾਈ ਕਾਫੀ ਹੈ, ਬਦਬੂ ਇੰਨੀ ਆਉਂਦੀ ਕੋਈ ਹਿਸਾਬ ਨਹੀਂ, ਖਲੋਤਾ ਤੱਕ ਨਹੀਂ ਜਾਂਦਾ। ਇਹ ਹੈਗੇ ਇੱਥੇ ਰਿਐਕਸ਼ਨ ਹੋ ਜਾਂਦੀਆਂ ਲੱਤਾਂ ਬਾਹਾਂ ਦੇ, ਸਾਰੇ ਮੱਛਰ ਇੱਧਰ ਆਈ ਜਾਂਦੇ ਆ, ਠੀਕ ਹੈ ਨਾ। ਕੱਲ੍ਹ ਨੂੰ ਬਿਮਾਰੀ ਫੈਲਣ ਦਾ ਵੀ ਕੋਈ ਡਰ ਹੈਗਾ ਵਾ। ਇੱਕ ਬਿਮਾਰੀ ਨਹੀਂ, ਇਹ ਤੋਂ ਕਈ ਬਿਮਾਰੀਆਂ, ਇਹ, ਇਹ ਸਾਨੂੰ ਇਕੱਲਾ ਨਹੀਂ ਇਹਨੂੰ ਹੈਗਾ, ਇਹ ਤੇ ਕਈਆਂ ਨੂੰ ਫਿਰ ਬਿਮਾਰੀ ਫੈਲਣੀ ਆ। ਉੱਦਾਂ ਸਰਕਾਰ ਕਹਿੰਦੀ ਹੈ ਕਲੀਨ ਬਣਾਉਣੀ ਆ, ਅੰਮ੍ਰਿਤਸਰ ਸਿਟੀ ਕਲੀਨ ਬਣਾਉਣੀ ਆ, ਇੱਦਾਂ ਕਲੀਨ ਬਣੂਗਾ? ਮਾੜਾ ਜਿਹਾ ਧਾਤੀ ਤੇ ਮਾਰੋ ਮਾੜੀ, ਚੁੱਕਿਆ ਜਾਣਾ ਚਾਹੀਦਾ ਜੀ। ਮੇਰੀ ਦੁਕਾਨ 'ਤੇ ਬੜਾ ਫਰਕ ਪਿਆ, ਗਾਹਕ ਹੀ ਨਹੀਂ ਆਉਂਦਾ ਕੋਈ ਦੁਕਾਨ 'ਤੇ।
ਉਹ ਫਿਰ ਵੀ ਜਿਉਂ ਸਵੇਰੇ ਤੜਕੇ ਚਾਲੂ ਹੋ ਜਾਂਦੇ ਇੱਥੇ ਕੂੜਾ ਸੁੱਟਣਾ, ਰਾਤ ਨੂੰ ਜਦੋਂ ਲੋਕੀ ਆ ਦੁਕਾਨਾਂ ਬੰਦ ਕਰ ਦਿੰਦੇ ਉਦੋਂ ਵੀ ਸੁੱਟ ਜਾਂਦੇ ਆ, ਜਦੋਂ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਉਦੋਂ ਵੀ ਸੁੱਟ ਜਾਂਦੇ ਆ ਅਤੇ ਨਹੀਂ ਮੁੜਦੇ। ਗਲੀਆਂ ਦੇ ਵਿੱਚ ਟਰਾਲੀਆਂ ਵਗੈਰਾ ਆਉਂਦੀਆਂ ਪਈਆਂ, ਛੋਟੇ ਆਟੋ ਆਉਂਦੇ ਚੁੱਕਣ ਲਈ, ਤਾਂ ਤਾਂ ਵੀ ਨਹੀਂ ਉਹਨਾਂ ਦੇ ਸੁੱਟਦੇ। ਚੱਲ ਆਪਣੇ ਤੀਹ ਚਾਲੀ ਪੰਜਾਹ ਰੁਪਈਏ ਬਚਾਉਣ ਲਈ ਤਾਂ ਇੱਥੇ ਕੂੜਾ ਸੁੱਟ ਕੇ ਜਾਂਦੇ। ਤੇ ਹੁਣ ਕੀ ਕਹੀਏ ਉਹਨਾਂ ਲੋਕਾਂ ਰੋਕੀਏ, ਲੜਾਈਆਂ ਲਈਏ ਉਹਨਾਂ ਨਾਲ, ਕੀ ਕਰੀਏ? ਲੋਕੀ ਢੀਠ ਨਹੀਂ ਮੰਨਦੇ। ਨਗਰ ਨਿਗਮ ਨੂੰ ਇਹੀ ਕਹਿੰਦੇ ਇੱਥੇ ਇੱਕ ਵੱਡਾ ਉਹ ਟਰਾਲੀ ਜਿਹੜੀ ਹੈ ਕੰਟੇਨਰ ਉਹ ਲਿਆ ਕੇ ਲਾ ਦੇਣ, ਲੋਕੀ ਉਹਨਾਂ 'ਚ ਕੂੜਾ ਸੁੱਟੀ ਜਾਣ। ਜੇ ਗਲੀਆਂ ਵਿੱਚ ਉਹਨਾਂ ਦੇ ਆਟੋ ਵਗੈਰਾ ਨਹੀਂ ਆਉਂਦੇ ਪਏ ਤੇ ਕੰਟੇਨਰ ਵਿੱਚ ਕਮ ਸੇ ਕਮ ਪਏਗਾ ਕੂੜਾ, ਬਾਹਰ ਖਿਲਾਰਾ ਦੇਣਾ ਪਏਗਾ।